ਨਾਨਕ ਸਰ ਹੈ ਘਰ ਸਿਫਤਾਂ ਦਾ, ਨਾਨਕ ਸਰ ਹੈ ਘਰ ਸਿਫਤਾਂ ਦਾ, ਆਪ ਰਿਹਾ ਸਾਰਾ ਸੰਸਾਰ, ਤਾਈਓ ਵਿੱਚ ਦੁਨੀਆ ਦੇ ਹੋਵੇ। ਨਾਨਕ ਸਰ ਦੀ ਜੈ ਜੈਕਾਰ, ਨਾਨਕ ਸਰ ਦੀ ਜੈ ਜੈਕਾਰ।
ਕਿਰਪਾ ਕਰ ਜੋ ਪਿੰਗਲੇ ਪਾਈ, ਕੰਚਨ ਤੁਸੀਂ ਬਣਾਤਾ, ਕੰਚਨ ਤੁਸੀਂ ਬਣਾਤਾ। ਦੇਸੇ ਤੇ ਗੁਰੂ ਵੇਲ ਸਰੇ ਸੀ, ਦੇਸੇ ਤੇ ਗੁਰੂ ਵੇਲ ਸਰੇ ਸੀ, ਬਖਸ਼ ਲੰਘੇ ਨੂੰ ਵੀ ਪਿਆਰ, ਤਾਈਓ ਵਿੱਚ ਦੁਨੀਆ ਦੇ ਹੋਵੇ। ਨਾਨਕ ਸਰ ਦੀ ਜੈ ਜੈਕਾਰ, ਨਾਨਕ ਸਰ ਦੀ ਜੈ ਜੈਕਾਰ, ਨਾਨਕ ਸਰ ਦੀ ਜੈ ਜੈਕਾਰ।
ਸੁਣੋ ਨਾਨਕਸਰ ਕਾਕਾ ਤੋਂ ਹੰਸ ਬਣਦੇ, ਸੁਣੋ ਨਾਨਕਸਰ ਕਾਕਾ ਤੋਂ ਹੰਸ ਬਣਦੇ, ਸੋਮਾ ਇਹ ਹੈ ਰੱਬੀ ਭੰਡਾਰਿਆਂ ਦਾ। ਕੰਚਨ ਦੇਹ ਹੋ ਜਾਂਦੀ ਪਿੰਗਲਿਆਂ ਦੀ, ਜਾ ਕੇ ਭਾਗ ਨਸੀਬ ਦੇ ਮਾਰਿਆਂ ਦਾ। ਤੇਰੇ ਅੰਮ੍ਰਿਤ ਦੇ ਗੁਣ ਚੋਂ ਬੂੰਦ ਲੈ ਕੇ ਸ਼ਾਂਤ ਚਿੱਤ ਹੋ ਜਾਏ ਅੰਗਿਆਰਿਆਂ ਦਾ। ਜਿਨ੍ਹਾਂ ਕਣਾਂ ਨੇ ਛੂਹ ਲਏ ਚਰਨ ਤੇਰੇ, ਰੁਤਬਾ ਪਾ ਲਿਆ ਉਹਨਾਂ ਸਿਤਾਰਿਆਂ ਦਾ। ਬਹੁਤ ਹੀ ਮਹਾਨ ਗੁਰਮਤਿ ਸਮਾਗਮ ਵਿੱਚ ਇਕੱਤਰ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ। ਗੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰੀ ਸੰਤ ਮਹਾ ਪਾਰ ਕਰਦੇ, ਖਾਮਖਾ ਪਿਆਰ ਨਾਲ ਸਰਵਣ ਕਰੋ। ਤੁਹਾਡੀ ਵੀ ਤਾਂ ਬੇਨਤੀ ਇਹ।
ਸਤਨਾਮ ਜੀ, ਬਾਬੇ, ਆ ਪਿਛਲੇ ਵੀ ਸਪੀਕਰ ਬੰਦ ਕਰ ਦਿਓ ਜੀ।
ਸੋ ਸਾਧ ਸੰਗਤ ਜੀ, ਇਹ ਸਨ ਭਾਈ ਦੇਸਰਾਜ ਸਿੰਘ ਜੀ ਦੀਵਾਨਾ, ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ। ਸੋ ਹੁਣ ਮਹਾਂਪੁਰਖ ਸੰਤ ਬਾਬਾ ਕਾਲਾ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਸਾਰਾ ਪ੍ਰੋਗਰਾਮ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੋਇਆ ਹੈ। ਮਹਾਂਪੁਰਖਾਂ ਵੱਲੋਂ ਇਸ ਅਸਥਾਨ ਦੇ ਗੁਰੂ ਘਰ ਵਾਸਤੇ 26,000 ਰੁਪਏ ਦੀ ਸੇਵਾ ਉਹ ਬਾਬਾ ਜੀ ਵੱਲੋਂ ਕੀਤੀ ਹੈ। ਪ੍ਰਬੰਧਕ ਜਨ ਦਾਸ ਕੋਲੋਂ ਲੈ ਲੈਣ। ਆਓ ਹੁਣ ਮਹਾਂਪੁਰਖ ਸੰਤ ਬਾਬਾ ਕਾਲਾ ਸਿੰਘ ਮਹਾਰਾਜ, ਉਹਨਾਂ ਦੇ ਕੋਲੋਂ ਆਪਾਂ ਦਰਗਾਹੀ ਬਚਨ ਸਰਵਣ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਗਰੀਬ ਨਵਾਜ ਮਹਾਂਪੁਰਸ਼, ਜਿਨ੍ਹਾਂ ਨੇ ਪਹਿਲਾ ਪੜਾਅ ਇਹ ਇਸ ਭਾਈ ਜੈਤਾ ਸਿੰਘ ਜੀ ਉਹਨਾਂ ਦੇ ਸਥਾਨ ਤੇ ਇਹ ਪਹਿਲਾ ਪੜਾਅ ਹੁੰਦਾ ਹੈ। ਬਾਬਾ ਜੀ ਆਪਣੇ ਪਿਆਰਿਆਂ ਨੂੰ ਵਡਿਆਈ ਬਖਸ਼ਦੇ ਆ, ਮਾਣ ਬਖਸ਼ਦੇ ਆ। ਜਦੋਂ ਭਾਈ ਜੈਤਾ ਸਿੰਘ ਜੀ ਸੀਸ ਲੈ ਕੇ ਆਏ ਸੀ ਗੁਰੂ ਸਾਹਿਬ ਦਾ ਦਿੱਲੀ ਤੋਂ, ਤਾਂ ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ, ਜੈਤਿਆ, ਕੋਈ ਹਾਲਾ ਨਾਰਾ ਮਾਰਨ ਵਾਲਾ ਨਹੀਂ ਸੀ। ਕਹਿਣ ਲੱਗੇ, ਮਹਾਰਾਜ, ਸਾਰੇ ਇੱਕੋ ਜਿੱਕੇ ਜਿਹੇ ਲੱਗਦੇ ਸੀ, ਕਿਸੇ ਨੇ ਨਹੀਂ ਮਾਰਿਆ। ਗੁਰੂ ਸਾਹਿਬ ਨੇ ਬਚਨ ਕੀਤਾ, ਹੁਣ ਐਸਾ ਸਿੰਘ ਸਜਾਵਾਂਗਾ ਜਿਹੜਾ ਲੱਖਾਂ ਦੇ ਵਿੱਚ ਖੜ੍ਹਾ ਦਿਸਿਆ ਕਰੇਗਾ। ਉਹ ਸਥਾਨ ਰੰਗਰੇਟੇ ਗੁਰੂ ਕੇ ਬੇਟੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਵੀ ਇਹਨਾਂ ਤੇ ਕਿਰਪਾ ਰੱਖੀ। ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ, ਉਹਨਾਂ ਨੇ ਵੀ ਕਿਰਪਾ ਰੱਖੀ। ਇਹ ਪਿੰਡ-ਝੋਰੜਾਂ ਬਹੁਤ ਵੱਡੇ ਭਾਗਾਂ ਵਾਲਾ ਨਗਰ ਵਾ, ਜਿੱਥੇ ਮਹਾਂਪੁਰਸ਼ਾਂ ਨੇ ਅਵਤਾਰ ਧਾਰਿਆ। ਅੱਜ ਲੱਖਾਂ ਦੀ ਤਾਦਾਦ ਵਿੱਚ ਇਕੱਠ ਤੇ ਕਿੰਨੇ ਜਪ ਤਪ ਹੋਏ ਆ। ਇਹ ਸਾਰੀ ਕਿਰਪਾ ਗੁਰੂ ਸਾਹਿਬ ਦੀ ਵਰਤ ਰਹੀ ਹੈ। ਇਸ ਲਈ ਸਾਰੇ ਭਾਗਾਂ ਵਾਲਿਓ, ਸੋਥੋਂ ਇੱਕ ਪਿਆਰ ਦਾ ਸਬੂਤ ਲੈਣਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਸਾਰਿਆਂ ਨੇ ਇੱਕ ਹੋਣਾ, ਅਕਾਲ ਤਖਤ ਸਾਹਿਬ ਨੂੰ ਮੰਨਣਾ, ਸੋਥੋਂ ਪਿਆਰ ਦਾ ਸਬੂਤ ਲੈਣਾ। ਕੋਈ ਢਿੱਲਾ ਨਾ ਬਣੇ, ਸਾਰਿਆਂ ਨੇ ਬਾਹਾਂ ਖੜ੍ਹੀਆਂ ਕਰਕੇ ਪਿਆਰ ਦਾ ਸਬੂਤ ਲੈਣਾ। ਬਾਬਾ ਜੀ ਕਿਰਪਾ ਕਰਦੇ ਸੀ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੇ ਬਾਂਹ ਨਾ ਸੋਢੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਸੋਢੀਐ। ਆਪਾਂ ਆਪਣਾ ਧਰਮ ਛੱਡਣਾ ਨਹੀਂ, ਕਿਸੇ ਦੇ ਧਰਮ ਨੂੰ ਠੇਸ ਨਹੀਂ ਮਾਰਨੀ, ਦਾੜ੍ਹੀਆਂ ਰੱਖਣੀਆਂ, ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ, ਮਾਤਾ ਪਿਤਾ ਦੀ ਸੇਵਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਜੀ ਨੇ ਸਿੱਖੀ ਦਾ ਹੋਕਾ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਦਿੱਤਾ ਹੈ। ਸੋ ਬਾਬਾ ਜੀ ਦਾ ਇਸ ਸਥਾਨ ਦੇ ਨਾਲ ਬੜਾ ਪਿਆਰ ਹੈ। ਹਰ ਸਾਲ ਬਾਬਾ ਜੀ ਮਾਇਆ ਦੇ ਨਾਲ ਸੋ ਇਸ ਸਥਾਨ ਦੀ ਸੇਵਾ ਕਰਦੇ ਨੇ। ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਜੀ ਵੱਲੋਂ 26,000 ਰੁਪਈਆ ਇਸ ਸਥਾਨ ਦੇ ਉੱਤੇ ਬਾਬਾ ਜੀ ਨੇ ਇਸ ਵਾਰ ਵੀ ਸੇਵਾ ਭੇਜੀ ਹੈ। ਸੋ ਮੈਂ ਪ੍ਰਬੰਧਕ ਜਨਾਂ ਨੂੰ ਬੇਨਤੀ ਕਰਾਂ, ਉਹ ਦਾਸ ਕੋਲੋਂ ਸੇਵਾ ਲੈ ਲੈਣ। ਸੋ 26,000 ਰੁਪਇਆ ਗੁਰੂ ਘਰ ਵਾਸਤੇ। ਸੋ ਮੈਂ ਬੇਨਤੀ ਕਰਾਂ, ਜਿਹੜੇ ਆ ਜਹਾਜ਼ ਵਾਲੇ ਵੀਰ ਨੇ, ਉਹ ਪਾਲਕੀ ਦੇ ਉੱਤੇ ਕਿਰਪਾ ਕਰਕੇ, ਕਿਉਂਕਿ ਪਿਛਲੀ ਵਾਰ ਗੁਰਦੁਆਰਾ ਸਾਹਿਬ ਥੋੜ੍ਹੀ ਗੜਬੜ ਹੋ ਗਈ ਸੀ ਜਹਾਜ਼ ਦੇ ਵਿੱਚ, ਉਹ ਪਾਲਕੀ ਦੇ ਉੱਤੇ ਨਾ ਲੈ ਕੇ ਆਉਣ, ਅੱਗੇ ਪਿੱਛੇ ਇੱਧਰ ਉੱਧਰ ਸੇਵਾ ਕਰ ਲਿਆ ਕਰਨ। ਸੋ ਸਾਧ ਸੰਗਤ ਜੀ, ਸੋ ਹੁਣ ਅਗਲੇ ਪੜਾਅ ਵਾਸਤੇ ਜੋ ਹੈ ਪਾਲਕੀ ਚੱਲੇਗੀ। ਸੋ ਹੈਂ?
ਸੋ ਢਾਡੀ ਤਰਸੇਮ ਸਿੰਘ ਜੀ ਮੋਰਾਂ ਵਾਲੇ, ਜਿਨ੍ਹਾਂ ਦਾ ਮੈਨੂੰ ਸੁਨੇਹਾ ਹੁਣੇ ਹੁਣੇ ਆਇਆ ਵੀ 2 ਵਜੇ ਤੋਂ ਲੈ ਕੇ 4 ਵਜੇ ਤੱਕ ਸਟੇਜ ਦੇ ਉੱਤੇ ਉਹਨਾਂ ਦਾ ਸਮਾਂ ਹੈ। ਸੋ ਸੰਗਤਾਂ ਨੇ ਦੀਵਾਨ ਸਰਵਣ ਕਰਨੇ ਨੇ, ਮਹਾਂਪੁਰਖਾਂ ਦੇ ਬਚਨ ਸਰਵਣ ਕਰਨੇ ਨੇ। ਸੋ ਹੁਣ ਪਾਲਕੀ ਅਗਲੇ ਪੜਾਅ ਵਾਸਤੇ ਚੱਲਦੀ। ਆਓ ਜੈਕਾਰੇ ਦੇ ਨਾਲ ਆਪਾਂ ਸਵਾਗਤ ਕਰਨਾ, ਰਵਾਨਗੀ ਦੇਣੀ ਹੈ। ਬੜੇ ਪ੍ਰੇਮ ਸਾਹ ਸਾਰੀਆਂ ਸੰਗਤਾਂ ਨੇ ਜੈਕਾਰੇ ਦੇ ਨਾਲ ਹਾਜ਼ਰੀਆਂ ਲਵਾਉਣੀਆਂ ਨੇ ਜੀ। ਬੋਲੇ।